ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਦੇਣ। ਹੁਣ ਤਾਂ ਜੀ ਪਰਮਾਤਮਾ ਮੀਂਹ ਪਾ ਦੇਵੇ, ਥੋੜ੍ਹੀ ਜਿਹੀ ਰਾਹਤ ਮਿਲੇ। ਬਸ ਜੀ ਹੁਣ ਇੱਥੇ ਲੱਗੇ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਆ, ਟਾਈਮ ਹੈਗਾ ਇਹ ਤਕਰੀਬਨ ਮੈਨੂੰ ਲੱਗਦਾ ਸੱਤ ਕੁ ਵਜੇ ਦਾ। ਹਾਂਜੀ, ਸੱਤ ਕੁ ਵਜੇ ਦਾ ਸੀ। ਮੈਂ ਬੈੱਡਸ਼ੀਟ ਵਗੈਰਾ ਚੇਂਜ ਕਰਨ ਲੱਗੀ ਸੀ, ਕਿਉਂਕਿ ਮੈਨੂੰ ਇਹ ਆ ਜੀ ਵੀ ਮੈਂ ਸ਼ਾਇਦ ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਜਾਣਾ ਏ, ਤਾਂ ਕਰਕੇ ਸੀਗਾ ਮੈਨੂੰ ਵੀ ਜਿਹੜੇ ਬਿਸਤਰੇ ਵਗੈਰਾ ਧੋਣ ਵਾਲੇ ਨੇ ਹੈ ਨਾ, ਵੀ ਉਹ ਧੋ ਦੇਵਾਂ, ਜੋ ਬੈੱਡਸ਼ੀਟ ਵਗੈਰਾ ਧੋਣ ਵਾਲੀਆਂ ਨੇ ਹੈ ਨਾ, ਵੀ ਉਹ ਚੇਂਜ ਕਰ ਦੇਵਾਂ। ਤਾਂ ਕਰਕੇ ਫਿਰ ਮੈਂ ਇਹ ਬੈੱਡ ਦੀ ਚੇਂਜ ਕਰਕੇ ਅਤੇ ਅੰਦਰਲਿਆਂ ਦੀ ਵੀ ਚੇਂਜ ਕਰਕੇ ਸਾਰੇ ਜਿਹੜੇ ਬਿਸਤਰੇ ਹੈਗੇ ਸੀ ਉਹ ਸਾਰੇ ਧੋ ਲਏ ਸੀ। ਨਾਲੇ ਮੈਂ ਜਿਹੜੇ ਅਸੀਂ ਦਾਲੇ ਲੈਂਦੇ ਹਾਂ ਉਹ ਵੀ ਧੋ ਲਏ ਸੀ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਇੱਕ ਜਾਂ ਦੋ ਦਿਨ ਲੈ ਵੀ ਲੈ ਹੋਣਗੇ, ਫਿਰ ਉੱਦਾਂ ਵੀ ਰੱਖੇ ਜਾਣਗੇ, ਫਿਰ ਧੁੱਪ ਲਵਾ ਕੇ ਰੱਖੇ ਜਾਣਗੇ ਵੀ ਜਿਸ ਦਿਨ ਅਸੀਂ ਜਾਣਾ ਏ। ਕਿਉਂਕਿ ਜੇ ਉਸ ਦਿਨ ਧੋਣੀ ਆ ਫਿਰ ਥੋੜ੍ਹਾ ਤੁਹਾਨੂੰ ਪਤਾ ਹੀ ਹੈ ਹੈ ਨਾ ਵੀ ਸੁੱਕਿਆਂ ਤੋਂ ਫਿਰ ਸਾਂਭਣੇ ਕਰਨੇ ਥੋੜ੍ਹਾ ਟਾਈਮ ਲੱਗ ਜਾਂਦਾ ਵੀ, ਤਾਂ ਕਰਕੇ ਸੀ। ਬਸ ਜੀ ਆਪਾਂ ਕੰਮ ਕਾਰ ਮੁਕਾ ਕੇ ਸਾਰੇ ਤਕਰੀਬਨ ਟਾਈਮ ਇੱਥੇ ਬਾਰਾਂ ਸਾ ਬਾਰਾਂ ਕੁ ਵੱਜ ਗਏ ਸੀਗੇ। ਹਾਂਜੀ, ਕਿਉਂਕਿ ਅੱਜ ਮੇਰੇ ਕੱਪੜੇ ਕਾਫੀ ਸੀਗੇ ਧੋਣ ਵਾਲੇ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਪਾਉਣ ਵਾਲੇ ਤਾਂ ਚਲੋ ਥੋੜ੍ਹੇ ਸੀ, ਇੰਨੇ ਜ਼ਿਆਦਾ ਹੈ ਨਹੀਂ ਸੀ, ਪਰ ਇਹਨਾਂ ਕਰਕੇ ਸੀ, ਭਾਰੀ ਕੱਪੜਿਆਂ ਕਰਕੇ। ਫਿਰ ਆਪਾਂ ਨਹਾ ਕੇ ਧੋ ਐਨ ਨਹਾ ਧੋ ਕੇ ਆਪਦਾ ਹੋ ਗਏ ਸੀ ਫ੍ਰੀ। ਮੈਂ ਅੱਜ ਨਹਾਈ ਸੀ ਸਿਰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਨਾ, ਥੋੜ੍ਹੇ ਜਿਹੇ ਦਿਨਾਂ ਮਗਰੋਂ ਇਹ ਹੋ ਜਾਂਦਾ ਨਹਾਉਣ ਦਾ ਸਿਰ। ਬਸ ਜੀ ਹੁਣ ਆਪਾਂ ਦੇਖਦੇ ਹਾਂ ਵੀ ਕਰਦੇ ਹਾਂ ਰੈਸਟ। ਆ ਤੁਸੀਂ ਦੇਖ ਸਕਦੇ ਹੋ ਜਿਹੜੀ ਉੱਥੇ ਕੋਲ ਚੇਅਰ ਪਈ ਸੀ ਉਹ ਸਾਰੀ ਮੈਂ ਧੋ ਕੇ ਸੁਕਾ ਕੇ ਅੰਦਰ ਰੱਖੇ ਹੋਏ ਸੀਗੇ, ਪਰ ਤੈਅ ਲਾਉਣ ਦੀ ਹਿੰਮਤ ਨਹੀਂ ਸੀ ਅਜੇ। ਖੇਸ ਵਗੈਰਾ ਜਿਵੇਂ ਆਪਣੇ ਨਾ ਕੋਠੇ 'ਤੇ ਵੀ ਤਾਰ ਬੰਨੀ ਹੋਈ ਆ ਅਤੇ ਇਹ ਵੀ ਤਾਰ ਆ, ਪਰ ਹਿੰਮਤ ਨਹੀਂ ਸੀ ਵੀ ਮੈਂ ਕਿਹਾ ਵੀ ਕੋਠੇ 'ਤੇ ਕੌਣ ਤੌ ਪਾਉਣ ਜਾਊਗਾ, ਵੀ ਉਹਦੇ ਨਾਲ ਬਿਹਤਰ ਆ ਇੱਥੇ ਹੀ ਸੁਕਾ ਲਓ। ਬਸ ਇਹ ਮੇਰੇ ਰਹਿ ਗਏ ਸੀਗੇ ਦਾਲੇ ਵਾਲੀਆਂ ਚਾਦਰਾਂ ਵਗੈਰਾ ਅਤੇ ਇਹ ਬਿਸਤਰੇ ਦੀ ਚਾਦਰ ਜਾਂ ਖੇਸ ਜਿਵੇਂ, ਕਿਉਂਕਿ ਡੈਡੀ ਔਰ ਗੁਰਪ੍ਰੀਤ ਥੋੜ੍ਹਾ ਇਹ ਖੇਸ ਹੀ ਲੈਂਦੇ ਨੇ ਹੈ ਨਾ। ਅਤੇ ਬਾਕੀ ਜਿਹੜੇ ਕੱਪੜੇ ਸੀ ਉਹ ਸੁੱਕ ਗਏ ਸੀਗੇ, ਉਹ ਮੈਂ ਸਾਂਭ ਲਏ ਸੀ। ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਥੋੜ੍ਹੀ ਦੇਰ ਕਰੂੰਗੀ ਰੈਸਟ, ਰੈਸਟ ਕਰਨ ਤੋਂ ਬਾਅਦ ਵੀ ਫਿਰ ਤੈਅ ਲਗਾਉਂਗੀ ਕੱਪੜਿਆਂ ਦੀ, ਵੀ ਫਿਰ ਸਾਂਭੇ ਜਾਣਗੇ ਨਾਲ ਦੀ ਨਾਲ। ਕਿਉਂਕਿ ਜਿਹੜੇ ਬਿਸਤਰਿਆਂ ਵਾਲੇ ਨੇ ਉਹਨਾਂ ਤੈਅ ਲਗਾ ਕੇ ਚਲੋ ਅੰਦਰ ਹੀ ਰੱਖ ਦੂੰਗੀ, ਵੀ ਸ਼ਾਮ ਨੂੰ ਵਿਛਾ ਲੈਣੇ ਨੇ ਉਹ। ਕੁਛ ਮੰਮੀ ਵੀ ਥੋੜ੍ਹੇ ਜਿਵੇਂ ਛੋਟੇ ਕੱਪੜੇ ਨੇ ਨਾ ਪਾਉਣ ਪੂਣ ਵਾਲੇ ਹੁੰਦੇ ਨੇ, ਉਹਨਾਂ ਦੀ ਮੰਮੀ ਵੀ ਲਗਾ ਦਿੰਦੇ ਹੁੰਦੇ ਨੇ ਬੈਠੇ ਤੈਅ, ਵੀ ਚੱਲ ਮੈਂ ਲਾ ਦਿੰਦੀ ਹਾਂ। ਹੁਣ ਮੈਂ ਲੱਗੀ ਸੀ ਇੱਥੇ ਚੌਲ ਖਾਣ ਮਿੱਠੇ, ਉਹ ਕਿਸੇ ਨੇ ਮਤਲਬ ਜਿਵੇਂ ਕਹਿ ਲਓ ਵੀ ਲੰਗਰ ਲਾਇਆ ਸੀ ਸ਼ਾਇਦ, ਉਹ ਫੜਾ ਕੇ ਗਏ ਸੀਗੇ ਆਪਣੇ ਘਰੇ, ਸਾਰੇ ਘਰਾਂ 'ਚ ਦੇ ਕੇ ਗਏ ਸੀਗੇ। ਤਾਂ ਮੈਂ ਬਸ ਫ੍ਰੀ ਹੋ ਕੇ ਲੱਗੀ ਸੀ ਖਾਣ। ਹੁਣ ਫਿਰ ਮੈਨੂੰ ਆ ਗਿਆ ਸੀ, ਕਹਿੰਦੇ ਹੁੰਦੇ ਨੇ ਵੀ ਹੈ ਨਾ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਯੂਟਿਊਬ ਦੀ ਵਜ੍ਹਾ ਨਾਲ ਇੰਨਾ ਮਾਣ ਮਹਿਸੂਸ ਹੋ ਹੋਇਆ ਏ ਹੈ ਨਾ।
ਵੀ YouTube 'ਤੇ ਆਉਣਾ ਸਫਲ ਹੈ। ਫਿਰ ਮੈਨੂੰ ਫੋਨ ਆ ਗਿਆ ਸੀ, ਕਹਿੰਦੇ ਅੱਜ ਆਪਣੇ, ਜਿਵੇਂ ਮੈਂ ਤੁਹਾਨੂੰ ਪਿਛਲੇ ਬਲੌਗ 'ਚ ਦਿਖਾਇਆ ਸੀ ਵੀ ਗੁੱਡੀ ਫੂਕਣੀ ਆ ਹੈ ਨਾ, ਵੀ ਉਹਦਾ ਸਮਾਨ ਇਕੱਠਾ ਕਰ ਰਹੇ ਸੀ, ਕਹਿੰਦੇ ਵੀ ਆ ਜਾ ਗੁੱਡੀ ਫੂਕਣੀ ਆ, ਕਹਿੰਦੇ ਵੀ ਬਲੌਗ ਬਣਾ ਲਿਓ ਹੈ ਨਾ। ਮੈਂ ਕਿਹਾ ਵੀ ਚਲ ਠੀਕ ਆ ਨਾ ਵੀ ਚੱਲੇ। ਇਹ ਹੈ ਜੀ ਆਪਣੇ ਪ੍ਰਾਇਮਰੀ ਸਕੂਲ। ਇਹ ਵਾਲੇ ਜਿਹੜੇ ਸਾਹਮਣੇ ਕਮਰੇ ਨੇ ਪੌੜੀਆਂ ਵਾਲੇ ਨਾ, ਇਹਨਾਂ ਕਮਰਿਆਂ ਦੇ ਵਿੱਚ ਅਸੀਂ ਖੁਦ, ਮੈਂ ਖੁਦ ਪੜ੍ਹੀ ਹੋਈ ਹਾਂ ਨਾ। ਅਤੇ ਜਿਹੜੇ ਆਹ ਵਾਲੇ ਰੂਮਜ਼ ਨੇ ਇਹ ਤਾਂ ਨਵੇਂ ਬਣੇ ਹੋਏ ਨੇ, ਇਹ ਵਾਲੇ ਰੂਮ ਪੁਰਾਣੇ ਨੇ ਜਿਨ੍ਹਾਂ 'ਚ ਅਸੀਂ ਪੜ੍ਹੇ ਹੋਏ ਹਾਂ। ਇਹ ਵਾਲਾ ਹੈਗਾ ਸਾਡੇ ਸਕੂਲ ਦਾ ਆਂਗਣਵਾੜੀ। ਚਲੋ ਇਹ ਇਹ ਬਚਪਨ ਇੰਨਾ ਤਾਂ ਯਾਦ ਨਹੀਂ ਰਹਿੰਦਾ ਹੈਗਾ ਹੈ ਨਾ, ਵੀ ਚਲੋ ਜੇ ਹੁਣ ਇੱਥੇ ਪੜ੍ਹੇ ਹੋਵਾਂਗੇ ਤਾਂ ਪ੍ਰਾਇਮਰੀ 'ਚ ਗਏ ਹੋਵਾਂਗੇ। ਇਹ ਅਲੱਗ ਜਾਣੀ ਮਤਲਬ ਸ਼ੁਰੂ ਤੋਂ ਹੈਗੇ ਸਾਰੇ ਦੋਨੇ ਸਕੂਲ ਇਕੱਠੇ ਨੇ, ਪਰ ਬਿਲਡਿੰਗ ਇਹਨਾਂ ਦੀ ਅਲੱਗ ਅਲੱਗ ਬਣੀ ਹੋਈ ਆ। ਆਪਦੀ ਮੈਰਿਜ ਤੋਂ ਬਾਅਦ ਪਹਿਲੀ ਵਾਰ ਆਪਦਾ ਸਕੂਲ 'ਚ ਗਈ ਹਾਂ, ਪਰ ਦੇਖ ਕੇ ਹੈ ਨਾ ਆਪਦੀ ਬਚਪਨ ਦੀਆਂ ਉਹ ਯਾਦਾਂ, ਜਦੋਂ ਛੋਟੇ ਛੋਟੇ ਹੁੰਦੇ ਸੀਗੇ ਹੈ ਨਾ, ਪੜ੍ਹਨ ਜਾਂਦੇ ਸੀ, ਆਏ ਸੀਗੇ ਹੈ ਨਾ, ਵੀ ਅਸੀਂ ਆਹ ਰੂਮ 'ਚ ਪੜ੍ਹਦੇ ਸੀ, ਇੱਥੇ ਆਏ ਸੀ। ਮਤਲਬ ਆਪਦੇ ਮਨ ਦੇ ਵਿੱਚ ਕਹਿੰਦੇ ਹੁੰਦੇ ਨੇ ਇੱਕ ਨਾ ਇੱਕ ਰੀਲ ਜਿਹੀ ਘੁੰਮ ਜਾਂਦੀ ਆ ਆਪਦੀ ਉਹ ਉਹ ਪੁਰਾਣੇ ਦਿਨਾਂ ਦੀਆਂ ਨਾ। ਇੱਥੇ ਪ੍ਰਸ਼ਾਦ ਬਣਾ ਰਹੀਆਂ ਸੀਗੀ, ਜਿਹੜੇ ਮਿੱਠੇ ਪਰੌਂਠੇ ਬਣਾਉਣੇ ਸੀ ਸਾਰੇ ਉਹ ਆਂਟੀ ਹੋਣੀ ਲੱਗੇ ਹੋਏ ਸੀਗੇ ਸਾਰੇ। ਅਤੇ ਪਰ ਚਲੋ ਸ਼ਾਇਦ ਇਹਨਾਂ ਨੂੰ ਥੋੜ੍ਹੀ ਬਹੁਤੀ ਇੱਥੇ ਹਵਾ ਜਿਹੀ ਲੱਗਦੀ ਸੀਗੀ, ਕਿਉਂਕਿ ਊਂ ਇਹ ਸੀਗਾ ਵੀ ਉੱਪਰੋਂ ਚਲੋ ਛਾਂ ਸੀਗੀ, ਕਿਉਂਕਿ ਬਰਾਂਡੇ ਦੇ ਵਿੱਚ ਹੀ ਲੱਗੇ ਹੋਏ ਸੀਗੇ। ਇਹ ਆਂਟੀ ਪਰੌਂਠੇ ਬਣਾ ਰਹੀਆਂ ਸੀ, ਕੁਛ ਇਹ ਬਣਾ ਕੇ ਰੱਖ ਲਏ ਸੀ ਇਹਨਾਂ ਨੇ, ਕੁਛ ਉੱਧਰ ਬੈਠੇ ਸੀ। ਕਾਫੀ ਇਕੱਠ ਹੋਇਆ ਸੀ ਸਾਰਿਆਂ ਦਾ ਨਾ। ਬਾਕੀ ਇਹ ਦੇਖਦੇ ਹਾਂ ਜੀ ਇੰਦਰ ਦੇਵਤਾ ਨੂੰ ਖੁਸ਼ ਕਰ ਪਾਉਂਦੇ ਨੇ ਜਾਂ ਨਹੀਂ ਪਾਉਂਦੇ ਹੈ ਨਾ, ਇਹ ਤਾਂ ਹੁਣ ਆਉਣ ਵਾਲਾ ਵਕਤ ਦੱਸੂਗਾ ਵੀ ਮੀਂਹ ਆਉਂਦਾ ਜਾਂ ਨਹੀਂ ਆਉਂਦਾ। ਪਰ ਇਹ ਆ ਵੀ ਚਲੋ ਸਾਰਿਆਂ ਨੇ ਰਲ ਮਿਲ ਕੇ ਨਾ ਆਪਦੇ ਕੰਨੀਓ ਪੂਰਾ ਜ਼ੋਰ ਲਾਇਆ ਹੋਇਆ ਹੈ।
ਗਿਰ ਪਏ ਵੇ ਕੋਈ ਹੋ ਗਏ ਚਕਨਾ ਵੇ ਮਾਹੀਆ, ਬੇਲੀਆ ਵੇ ਕੋਈ ਹੋ ਗਏ ਚਕਨਾ ਚੂਰ ਵੇ। ਗਿਣ ਗਿਣ ਲਾਵਾਂ ਰੋਟੀਆਂ, ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਵਾਰੀ ਵਾਰੀ ਲਾਵਾਂ ਪੂਰ ਮਾਹੀਆ, ਬੇਲੀਆ ਵੇ ਕੋਈ ਵਾਰੀ ਵਾਰੀ ਲਾਵਾਂ ਪੂਰ ਵੇ। ਜਾਏ ਹਾਏ ਵੇ ਕੋਈ ਆਪਣੀ ਜਾਏ ਦੂਰ ਵੇ ਮਾਹੀਆ, ਬੇਲੀਆ ਵੇ ਕੋਈ ਅੰਬੜੀ ਜਾਏ ਦੂਰ ਵੇ।
ਬੜੇ ਸਰ ਜਾਣਾ ਆਪਾਂ ਨੇ ਤਾਂ ਹੱਥਾਂ ਤੋਂ।
ਨੀ ਲੰਘੀਏ ਆਲੀ ਖਜੂਰੇ ਕਿਨੇ ਬਾਰੂ ਟੋਲਿਆ ਬਾਬਾ ਤਾਂ ਮੇਰਾ ਦੇਸਾਂ ਦਾ ਰਾਜਾ, ਉਹਨੇ ਬਾਰੀ ਟੋਲਿਆ ਦੂਰੇ। ਆ ਮੋਟੋ ਨਾਲ ਮੈਂ ਗਾਉਣਾ। ਲੰਮੀਏ ਲੰਮੀਏ ਨੀ ਲੰਬੀਏ ਲਾਲ ਖੰਜੂਰੇ, ਕਿਨੇ ਬਾਰੀ ਟੋਲਿਆ ਦੂਰੇ। ਬਾਬਾ ਮੇਰਾ ਦੇਸਾਂ ਦਾ ਰਾਜਾ।
ਇਹ ਨਾਲੇ ਰੋਟੀਆਂ ਬਣਾ ਰਹੀਆਂ ਸੀ, ਨਾਲੇ ਜੀ ਚਲੋ ਆਪਣੇ ਗੀਤ ਗਾ ਰਹੀਆਂ ਸੀ ਹੈ ਨਾ। ਵੀ ਸਮਝ ਤਾਂ ਆਉਂਦੀ ਹੁੰਦੀ ਆ, ਪਰ ਮਤਲਬ ਨਹੀਂ ਇਹਨਾਂ ਦੇ ਪਤਾ ਹੁੰਦੇ ਹੈ ਨਾ ਵੀ ਕੀ ਹਿਸਾਬ ਕਿਤਾਬ ਜਿਹਾ ਇਹ। ਚਲੋ ਜੀ, ਆਪਦਾ ਪੂਰਾ ਫਨ ਚੱਲ ਰਿਹਾ ਸੀਗਾ ਹੈ ਨਾ। ਗੁੱਡੀ ਫੂਕਣ ਦੇ ਬਹਾਨੇ ਸਾਰੇ ਇਕੱਠੇ ਹੋਏ। ਆਹ ਦੇਖੋ ਜੀ ਗੁੱਡੀ ਹੈ ਨਾ, ਮੈਂ ਹੱਸ ਰਹੀ ਸੀ ਇੱਥੇ। ਮੈਂ ਕਿਹਾ ਗੁੱਡੀ ਵੀ ਇੱਕ ਤਾਂ ਛੋਟੀ ਬਹੁਤ ਜ਼ਿਆਦਾ ਏ ਹੈ ਨਾ ਬਣਾਈ ਹੋਈ, ਅਤੇ ਮੈਂ ਕਿਹਾ ਇੱਕ ਤਾਂ ਵੀ ਉਹ ਤਾਂ ਮਰੀ ਪਈ ਵੀ, ਮੈਂ ਕਿਹਾ ਸਮਾਈਲ ਕਰ ਰਹੀ ਆ, ਐਂ ਹੱਸਦੇ ਸੀਗੇ। ਬਸ ਜੀ ਇਹ ਗੁੱਡੀ ਬਣਾਈ ਹੋਈ ਸੀਗੀ, ਬਹੁਤ ਜ਼ਿਆਦਾ ਛੋਟੀ ਲੱਗਦੀ ਸੀਗੀ, ਪਰ ਇਹ ਸੀ ਕਹਿੰਦੇ ਵੀ ਜਿਨ੍ਹਾਂ ਨੇ ਬਣਾਈ ਸੀਗੀ ਉਹ ਸਿਆਣੇ ਜਿਹੇ ਬਜ਼ੁਰਗ ਨੇ, ਉਹ ਕਹਿੰਦੇ ਵੀ ਇੱਕ ਵਾਰੀ ਜਿਹੜੀ ਬਣ ਜਾਂਦੀ ਹੈ ਵੀ ਫਿਰ ਦੁਬਾਰਾ ਦੁਬਾਰਾ ਨਹੀਂ ਉਹ ਕਰਦੇ ਹੁੰਦੇ, ਤਾਂ ਕਰਕੇ ਫਿਰ ਨਹੀਂ ਤਾਂ ਕਹਿੰਦੇ ਸੀਗੇ ਵੀ ਸਾਰੇ ਹੀ ਕਹਿੰਦੇ ਸੀ, ਕਹਿੰਦੇ ਵੀ ਛੋਟੀ ਜ਼ਿਆਦਾ ਏ। ਬਸ ਜੀ ਇੱਥੇ ਇਹ ਦੇਖੋ ਤੁਸੀਂ, ਸਾਰੀ ਤਿਆਰੀ ਹੋ ਗਈ ਸੀਗੀ। ਬੱਚਿਆਂ ਦੇ ਕੋਲ ਗੁੱਡੀ ਚੱਕੀ ਹੋਈ ਆ, ਜਿਹੜੇ ਕ ਵੱਡੇ ਨੇ ਮੁੰਡੇ ਹੈ ਨਾ ਉਹ ਪਿੱਛੇ ਖੜ੍ਹੇ ਸੀਗੇ। ਸਾਰੇ ਸਕੂਲ ਦੇ ਗੇਟ 'ਤੇ ਇਕੱਠੇ ਹੋ ਕੇ ਬਸ ਤੁਰਨ ਦੀ ਤਿਆਰੀ 'ਚ ਸੀਗੇ, ਕਿਉਂਕਿ ਜਿਹੜੀ ਆਂਟੀ ਹੁਣੀ ਪਰੌਂਠੇ ਬਣਾ ਰਹੀਆਂ ਸੀ, ਉਹਨਾਂ ਥੋੜ੍ਹਾ ਬਹੁਤਾ ਸਮਾਨ ਸਮੂਨ ਸੀ ਜਿਹੜਾ ਇਕੱਠਾ ਹੋਇਆ ਸੀ ਉਹ ਰੱਖਣ ਗਏ ਹੋਏ ਸੀ ਘਰ ਹੈ ਨਾ, ਵੀ ਫਿਰ ਇੱਥੇ ਸਕੂਲ ਖਾਲੀ ਹੋ ਜਾਊਗਾ, ਪਤਾ ਨਹੀਂ ਚੱਲਦਾ ਹੈਗਾ। ਪਿੱਛੋਂ ਬਸ ਉਹਨਾਂ ਦੀ ਵੇਟ ਕਰ ਰਹੇ ਸੀਗੇ। ਪੂਰੇ ਬਲੌਗ ਤੱਕ ਬਣੇ ਰਹੋ, ਨਾਲੇ ਦੇਖਿਓ ਵੀ ਕਿੰਨਾ ਫੁੱਲ, ਕਹਿੰਦੇ ਹੁੰਦੇ ਫੁੱਲ ਮਸਤੀ ਕੀਤੀ ਹੈ ਸਾਰਿਆਂ ਨੇ ਹੈ ਨਾ, ਬਹੁਤ ਮਜ਼ਾ। ਇੱਕ ਦੂਜੇ ਨੂੰ ਕਹਿੰਦੇ ਜਾ ਰਹੇ ਸੀਗੇ ਹੈ ਨਾ ਵੀ ਤੂੰ ਰੋ, ਐਵੇਂ ਨਹੀਂ, ਐਵੇਂ ਰੋ, ਐਵੇਂ ਰੋ ਹੈ ਨਾ। ਇਹ ਦੇਖੋ ਹੈ ਨਾ ਵੀ ਕਹਿੰਦੇ ਹੁੰਦੇ ਵੀ ਕੁਛ ਹੱਸ ਵੀ ਰਹੇ ਸੀ ਅਤੇ ਕੁਛ ਜਾਣੀ ਉਹ ਸੀ, ਸਾਰੇ ਹੱਸਦੇ ਸੀਗੇ। ਕਹਿੰਦੇ ਵੀ ਪਰਮਾਤਮਾ ਵੀ ਹੱਸਦਾ ਹੋਊਗਾ ਦੇਖ ਕੇ ਨਾ। ਮੈਂ ਕਿਹਾ ਵੀ ਉਹ ਅਸੀਂ ਕਿਹਾ ਵੀ ਮੀਂਹ ਤਾਂ ਪਰਮਾਤਮਾ ਨੇ ਕੀ ਪਾਉਣਾ, ਕਹਿੰਦਾ ਕਿ ਤੁਸੀਂ ਤਾਂ ਆਪਦੀਆਂ ਮਸਤੀਆਂ ਕਰਨ ਲੱਗੀਆਂ ਹੋਈਆਂ ਸੀ ਹੈ ਨਾ, ਵੀ ਤੁਸੀਂ ਕਿਹੜਾ ਮੀਂਹ ਖਾਤਰ ਗੁੱਡੀ ਫੂਕੀ, ਤੁਸੀਂ ਫਨ ਲਈ ਆਪਦੇ ਕਰਦੇ। ਜਿੱਥੇ ਗੁੱਡੀ ਫੂਕਣੀ ਸੀਗੀ ਉੱਥੇ ਸਾਰੇ ਪਹੁੰਚ ਚੁੱਕੇ ਸੀਗੇ। ਗੁੱਡੀ ਨੂੰ ਰੱਖ ਕੇ ਉਹਦੇ 'ਤੇ ਸਾਰੀ ਲੇਡੀਜ਼ ਇੱਕ ਦੂਜੇ ਨੂੰ ਕਹਿ ਰਹੇ ਸੀ ਵੀ ਭਾਈ ਨੀ ਭੈਣੇ ਮੂੰਹ ਦੇਖ ਲਾ ਹੈ ਨਾ, ਨੀ ਕੌਣ ਮਾਸੀ ਲੱਗਦੀ ਆ, ਕੌਣ ਭੂਆ ਲੱਗਦੀ ਆ। ਆਪਦੇ ਆਪਦੇ ਜਾਣੀ ਹਰ ਇੱਕ ਨੇ ਨਾ ਰਿਸ਼ਤੇ ਦਿੱਤੇ ਪਏ ਸੀਗੇ, ਕੋਈ ਮਾਸੀ ਬਣਾਤੀ, ਭੂਆ ਬਣਾਤੀ, ਕੋਈ ਨਾਨਕੇ ਬਣਾਤੇ, ਕੋਈ ਪੇਕੇ ਬਣਾ।
ਗੁੱਡੀ ਦਾ ਜੋ ਰਸਮ ਰਿਵਾਜ ਹੈਗੇ ਸੀਗੇ, ਉਹ ਸਾਰੇ ਫਾਈਨਲ ਹੋ ਚੁੱਕੇ ਸੀਗੇ। ਤੁਸੀਂ ਦੇਖ ਚੁੱਕੇ ਹੋ, ਫੁੱਲ ਇੰਜੋਏ ਕਰ ਚੁੱਕੇ ਹੋ, ਹੈ ਨਾ। ਅਤੇ ਇੱਥੇ ਫਿਰ ਆ ਗਈ ਸੀ ਵਾਰੀ ਪਰੌਂਠਿਆਂ ਦੀ, ਜਿਹੜੇ ਬਣਾਏ ਹੋਏ ਸੀਗੇ। ਇਹ ਉੱਥੋਂ ਆਉਂਦੇ ਹੋਏ ਰਾਹ ਦੇ ਵਿੱਚ ਨਾ ਕਾਫੀ ਵੱਡਾ ਬਰੋਟਾ ਏ ਅਤੇ ਕੁਛ ਇੱਥੇ ਜਿਹੜੀ ਪਿੰਡਾਂ ਦੇ ਵਿੱਚ ਟੈਂਕੀਆਂ ਲੱਗੀਆਂ ਹੁੰਦੀਆਂ ਨੇ, ਉਹ ਟੈਂਕੀ ਬਣੀ ਹੋਈ ਆ। ਉਹਦੇ 'ਤੇ ਨਾ ਇਹ ਉਹ ਏਰੀਏ ਦੇ ਵਿੱਚ ਕਾਫੀ ਦਰੱਖਤ ਨੇ, ਸਾਰੀ ਛਾਂ ਸੀਗੀ, ਉਹਦੇ ਕਰਕੇ ਫਿਰ ਇੱਥੇ ਬੈਠ ਗਏ ਸੀ ਸਾਰੇ ਜੀ। ਫਿਰ ਆ ਕੇ ਘਰ ਘਰ ਆ ਕੇ ਮੈਂ ਵਾਈਟ ਚਨਿਆਂ ਦੀ ਸਬਜ਼ੀ ਬਣਾਈ, ਕੜਾਹੀ ਦੇਣੀ ਸੀ ਮੋਟਰ 'ਤੇ, ਉਹ ਬਣਾਈ। ਫਿਰ ਮੈਂ ਲੱਗ ਗਈ ਸੀਗੀ ਇੱਥੇ ਨੀਕਰਾਂ ਸਿਊਣ, ਕਿਉਂਕਿ ਡੈਡੀ ਰੈਡੀਮੇਡ ਪਾਉਂਦੇ ਨਹੀਂ ਹੈਗੇ, ਘਰ ਦੀਆਂ ਮਿਆਨੀ ਵਾਲੀਆਂ ਹੀ ਪਾਉਂਦੇ ਨੇ। ਫਿਰ ਮੈਂ ਉਹ ਲੱਗ ਗਈ ਸੀ ਕਰਨ, ਕਿਉਂਕਿ ਅੱਜ ਦਾ ਨਾ ਪੂਰਾ ਦਿਨ ਮੈਂ ਕਹਿੰਦੀ ਹਾਂ ਇੰਨਾ ਐਂ ਬਿਜ਼ੀ ਜਿਹਾ ਹੀ ਲੰਘਿਆ ਨਾ ਬਹੁਤ ਜ਼ਿਆਦਾ, ਪਰ ਫਨ ਵੀ ਬਹੁਤ ਕੀਤਾ ਅੱਜ, ਪਰ ਦਿਨ ਦਾ ਨਾ ਪਤਾ ਨਹੀਂ ਚੱਲਿਆ ਹੈਗਾ। ਓਕੇ ਬਾਏ ਜੀ, ਅੱਜ ਦੇ ਬਲੌਗ ਦਾ ਇੱਥੇ ਅੱਜ ਦੇ ਬਲੌਗ ਦਾ ਇੱਥੇ ਕਰਦੇ ਹਾਂ end. Okay bye, take care.